ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਐਂਡ ਗੁੱਡ ਆਫਟਰਨੂਨ।
ਜੀ।
ਇਸ ਵੇਲੇ ਮੈਂ ਤੇ ਸਰਦਾਰ ਗੁਰਲਾਲ ਸਿੰਘ ਜੀ ਮਜੀਠੇ ਦੇ ਲਾਗੇ ਪਿੰਡ ਕੋਟਲਾ ਸੁਲਤਾਨ ਸਿੰਘ ਦੇ ਹਾਈ ਸਕੂਲ ਵਿੱਚ ਬੈਠੇ ਹੋਏ ਹਾਂ, higher secondary I think it is now.
ਜੀ।
ਇੱਥੇ ਅ, ਸਾਡੇ ਮੰਤਰੀ ਬਿਕਰਮਜੀਤ ਸਿੰਘ ਮਜੀਠੀਆ ਨੇ ਤਕਰੀਬਨ ਕਾਫੀ ਦੋ ਤਿੰਨ ਸਾਲ ਪਹਿਲੋਂ ਇੱਥੇ ਇੱਕ ਮੁਹੰਮਦ ਰਫ਼ੀ ਸਾਹਿਬ ਦਾ ਜਿਹੜਾ ਸਟੈਚੂ ਹੈ, ਬੁੱਤ ਹੈ, ਉਹ ਇਰੈਕਟ ਕੀਤਾ ਸੀ। ਉਹ ਬੁੱਤ ਜਿਹੜਾ ਸੀ ਸਕੂਲ ਦੇ ਵਿੱਚ ਸਜਾਇਆ ਗਿਆ ਸੀ ਤਾਂ ਕਿ ਮੁਹੰਮਦ ਰਫ਼ੀ ਸਾਹਿਬ ਨੂੰ ਇੱਕ ਬਹੁਤ ਵਧੀਆ ਟ੍ਰਾਈਬਿਊਟ, ਸ਼ਰਧਾਂਜਲੀ ਦਿੱਤੀ ਜਾ ਸਕੇ, ਜਿੰਨਾ ਉਹਨਾਂ ਦਾ ਇੰਡੀਆ, ਇੰਡੀਅਨ ਨਹੀਂ, ਸੰਗੀਤ ਦੇ ਜਿੰਨਾ ਵੀ ਦੁਨੀਆ ਹੈ ਉਹਦੇ ਵਿੱਚ ਜਿੰਨਾ ਵੱਡਾ ਮੁਕਾਮ ਹੈ ਔਰ ਜਿਹੜਾ ਇਸ ਪਿੰਡ ਦੀ ਬਦੌਲਤ ਇਸ ਹੀਰੇ ਦਾ ਕੰਟਰੀਬਿਊਸ਼ਨ ਹੈ, ਅਸੀਂ ਉਹਨੂੰ ਯਾਦ ਕਰਕੇ ਤੇ ਉਹਨਾਂ ਨੂੰ ਆਪਣੀ ਸ਼ਰਧਾਂਜਲੀ ਦੇ ਫੁੱਲ ਦੇ ਰਹੇ ਹਾਂ।
ਜੀ। ਜੀ।
ਤੇ ਮੈਨੂੰ ਯਾਦ ਹੈ ਕਿ ਇਹ ਗੱਲ ਉਦੋਂ ਦੀ ਸੀ ਜਦੋਂ ਰਫੀ ਸਾਹਿਬ ਦੀ ਉਮਰ ਤਕਰੀਬਨ ਅੱਠ ਦਸ ਸਾਲ ਦੀ ਸੀ।
ਜੀ।
ਤੇ ਮੇਰੇ ਤੋਂ ਵੱਡੀ ਉਮਰ ਦੇ ਜਿਹੜੇ ਮੇਰੇ ਦੋਸਤ ਹੈ, ਮੈਨੂੰ ਦੱਸਦੇ ਹੁੰਦੇ ਸੀ ਕਿ ਕੋਟਲਾ ਸੁਲਤਾਨ ਸਿੰਘ, ਜਿਹੜਾ ਕਿ ਮਜੀਠੇ ਲਾਗੇ ਪਿੰਡ ਢਿੰਗ ਨੰਗਲ ਦੇ ਲਾਗੇ ਤੇ ਉਹਦੇ ਲਾਗੇ ਪਿੰਡ ਜਲਾਲਪੁਰਾ, ਉਹਦੇ ਲਾਗੇ, ਮੁਹੰਮਦ ਰਫੀ ਸਾਹਿਬ ਜਦੋਂ ਛੋਟੇ ਹੁੰਦੇ ਸੀ ਤੇ ਉਹ ਮੱਝਾਂ ਚਾਰਦੇ ਹੁੰਦੇ ਸੀ।
ਜੀ। ਜੀ।
ਤੇ ਜਦੋਂ ਉਹ ਮੱਝਾਂ ਚਾਰਦੇ ਸੀ ਤੇ ਉਦੋਂ ਉਹ ਕੋਈ ਨਾ ਕੋਈ ਹੇਕ ਜਿਹੜੀ ਆ ਉਹ ਲਾ ਕੇ ਤੇ ਆਪਣੇ ਜਦੋਂ ਮੂਡ ਵਿੱਚ ਹੁੰਦੇ ਸੀ ਤੇ ਉਹ ਗਾਉਂਦੇ ਸੀ।
ਜੀ।
ਇੱਕ ਵਾਰੀ ਮੱਝਾਂ ਚਾਰਦਿਆਂ ਉਹ ਉਹਨਾਂ ਨੇ ਆਵਾਜ਼ ਲਾਈ ਤੇ ਉਸ ਵੇਲੇ ਤਕਰੀਬਨ ਡੇਢ ਦੋ ਤਿੰਨ ਮੀਲ ਦੇ ਕਰੀਬ ਮਜੀਠੇ ਦੇ ਲਾਗੇ ਇੱਕ ਸ਼ੂਟਿੰਗ ਹੋਣ ਡਈ ਸੀ। ਉਹਨੀ ਦਿਨੀ ਜਿਹੜੀ ਫਿਲਮ ਦਾ ਕੇਂਦਰ ਹੈ ਉਹ ਲਾਹੌਰ ਹੁੰਦਾ ਸੀਗਾ।
ਜੀ।
ਤੇ ਲਾਹੌਰ ਦਾ ਇੱਕ ਡਾਇਰੈਕਟਰ ਸੀ ਜਿਹੜਾ ਉੱਥੇ ਸ਼ੂਟਿੰਗ ਕਰ ਰਿਹਾ ਸੀ ਕਿ ਅਚਾਨਕ ਉਹਦੇ ਕੰਨੀ ਇੱਕ ਆਵਾਜ਼ ਪਈ।
ਜੀ।
ਉਹ ਇੰਨੀ ਸੁਰ 'ਚ ਸੀਗੀ ਆਵਾਜ਼ ਔਰ ਇੰਨੀ ਸੁਰੀਲੀ ਸੀ ਕਿ ਉਹਨੇ ਆਪਣੇ ਜਿਹੜੇ ਕਰੂ ਦੇ ਮੈਂਬਰ ਸੀ ਉਹਨਾਂ ਨੂੰ ਕਿਹਾ ਕਿ ਇਹ ਇਹ ਜਿਹਦੀ ਵੀ ਆਵਾਜ਼ ਹੈ ਉਹਨੂੰ ਲੱਭ ਕੇ ਲਿਆਓ।
ਜੀ।
ਤੇ ਉਹ ਲੱਭਦੇ ਲਭਾਉਂਦੇ ਉਹਨਾਂ ਵੇਖਿਆ ਇੱਕ ਮੁੰਡਾ ਮੱਝਾਂ ਚਾਰਨ ਡਿਆ ਹੈ ਤੇ ਉਹ ਉਹ ਲੈ ਆਏ ਉਹਨੂੰ।
ਜੀ।
ਤੇ ਇਸ ਤੋਂ ਪਹਿਲਾਂ ਸ਼ਾਇਦ ਮੈਂ ਜ਼ਿਕਰ ਕਰ ਚੁੱਕਾ ਹਾਂ ਕਿ ਪਿੰਡ ਵਿੱਚ ਇੱਕ ਫਕੀਰ ਆਉਂਦਾ ਹੁੰਦਾ ਸੀ ਤੇ ਉਹ ਇੱਕ ਸੁਰ 'ਚ ਬੜਾ ਗੀਤ ਗਾਉਂਦਾ ਹੁੰਦਾ ਸੀ ਤੇ ਰਫੀ ਸਾਹਿਬ ਉਹਦੇ ਪਿੱਛੇ ਪਿੱਛੇ ਪਿੰਡੋਂ ਬਾਹਰ ਤੱਕ ਆ ਜਾਂਦੇ ਹੁੰਦੇ ਸੀਗੇ।
ਜੀ।
ਇੰਨਾ ਉਹਨਾਂ ਨੂੰ ਸੰਗੀਤ ਦਾ ਰਸ, ਸਮਝ, ਗਿਆਨ ਸੀ।
ਜੀ।
ਤੇ ਰਫੀ ਸਾਹਿਬ ਉਦੋਂ ਜਦੋਂ ਡੰਗਰ ਚਾਰ ਰਹੇ ਸੀ ਤੇ ਸ਼ੂਟਿੰਗ ਹੋ ਰਹੀ ਸੀ ਤੇ ਡਾਇਰੈਕਟਰ ਨੇ ਉਹਨਾਂ ਨੂੰ ਪੁੱਛਿਆ ਵੀ ਫਿਲਮਾਂ 'ਚ ਗਾਓਗੇ?
ਜੀ।
ਤੇ ਰਫੀ ਸਾਹਿਬ ਨੇ ਥੋੜ੍ਹੀ ਜਿਹੀ ਹਿਚਕਚਾਹਟ ਤੋਂ ਬਾਅਦ ਹਾਂ ਕਰ ਦਿੱਤੀ।
ਜੀ।
ਤੇ ਮੇਰਾ ਖਿਆਲ ਹੈ ਉਦੋਂ ਫਿਲਮ ਜਾਂ ਤੇ ਇਹ ਨੀਚਾ ਨਗਰ ਸੀ ਜਾਂ ਪਤਾ ਨਹੀਂ ਰੇਲਵੇ ਪਲਾ ਪਲੈਟਫਾਰਮ ਸੀ ਜਿਹਦਾ ਉਹ ਗਾਣਾ ਬਸਤੀ ਬਸਤੀ ਪਰਬਤ ਪਰਬਤ ਗਾਤਾ ਜਾਏ ਬੰਜਾਰਾ। ਉਦੋਂ ਕੁ ਜਿਹੇ ਦੀ ਗੱਲ ਹੈ
ਜੀ।
ਕਿ ਰਫੀ ਸਾਹਿਬ ਫਿਰ ਉਹ ਡਾਇਰੈਕਟਰ ਨੂੰ ਉਹਨਾਂ ਹਾਂ ਕਰ ਦਿੱਤੀ ਤੇ ਉਹ ਲਾਹੌਰ ਪਹੁੰਚ ਗਏ।
ਜੀ।
ਤੇ ਉੱਥੋਂ ਇਹਨਾਂ ਦੇ ਜਿਹੜਾ ਪਲੇਬੈਕ ਸਿੰਗਿੰਗ ਦਾ ਸਫ਼ਰ ਹੈ, ਉਹਦੀ ਸ਼ੁਰੂਆਤ ਹੋਈ।
ਜੀ। ਜੀ।
ਔਰ ਫਿਰ ਹੌਲੀ ਹੌਲੀ ਜਦੋਂ ਇੰਡਸਟਰੀ ਬੰਬੇ ਪਹੁੰਚ ਗਈ ਤੇ ਫਿਰ ਉੱਥੋਂ ਇਹ ਬੰਬੇ ਪਹੁੰਚ ਗਏ।
ਜੀ।
ਔਰ ਇਹਦੇ ਦਰਮਿਆਨ ਵੀ ਉਹ ਕਈ ਵਾਰੀ ਟਰੂਪ ਆਪਣਾ ਲੈ ਕੇ ਤੇ ਉਹ ਪੰਜਾਬ ਵਿੱਚ ਆਏ ਹੈ।
ਅੱਛਾ ਜੀ।
ਮੈਨੂੰ ਇੰਨਾ ਯਾਦ ਹੈ ਕਿ ਕਾਫੀ ਉਹਨੀ ਦਿਨੀਂ ਮੈਂ ਅੰਮ੍ਰਿਤਸਰ ਡੀ ਏ ਵੀ ਕਾਲਜ ਪੜ੍ਹਾ ਰਿਹਾ ਸਾਂ ਤੇ ਉਦੋਂ ਵੀ ਮੈਨੂੰ ਪਤਾ ਲੱਗਾ ਸੀ ਕਿ ਰਫੀ ਸਾਹਿਬ ਦਾ ਪ੍ਰੋਗਰਾਮ ਕਿਸੇ ਸਟੇਡੀਅਮ 'ਚ ਹੋ ਰਿਹਾ ਅੰਮ੍ਰਿਤਸਰ ਵਿੱਚ।
ਜੀ।
ਪਰ ਬਦਕਿਸਮਤੀ ਨਾਲ ਮੇਰਾ ਪਿੰਡ ਜਿਹੜਾ ਉਹ ਅੰਮ੍ਰਿਤਸਰ ਤੋਂ ਸਤਾਰਾਂ ਅਠਾਰਾਂ ਮੀਲ ਹੈ ਤੇ ਮੈਂ ਪਿੰਡ ਚਲਾ ਗਿਆ ਤੇ ਮੁੜ ਕੇ ਆਉਣ ਦਾ ਸਾਧਨ ਕੋਈ ਨਹੀਂ ਸੀ ਤੇ ਮੈਂ ਪਹੁੰਚ ਨਹੀਂ ਸਕਿਆ। ਮੈਨੂੰ ਨਹੀਂ ਇਹ ਪਤਾ ਵੀ ਉਹ ਪ੍ਰੋਗਰਾਮ ਹੋਇਆ ਵੀ ਸੀ ਕਿ ਨਹੀਂ ਸੀ ਹੋਇਆ, ਇਹ ਮੈਨੂੰ ਆਈਡੀਆ ਨਹੀਂ ਹੈ।
ਜੀ। ਜੀ।
ਤੇ ਮੈਨੂੰ ਇਹ ਪਤਾ ਸੰਨ ਅਠਵੰਜਾ ਵਿੱਚ ਪਹਿਲੋਂ ਤੇ ਬੈਜੂ ਬਾਵਰੇ ਦਾ ਉਹ ਇੱਕ ਅਮਰ ਸੰਗੀਤ ਹੈ ਜਿਹਦੇ ਚ ਨੈਸ਼ਨਲ ਇੰਟੀਗ੍ਰੇਸ਼ਨ ਦੀ ਗੱਲ ਹੈ, ਮਨ ਤੜਪਤ ਹਰੀ ਦਰਸ਼ਨ ਕੋ ਆਜ।
ਜੀ। ਜੀ। ਜੀ।
ਸ਼ਾਇਦ ਫਿਲਮ ਬੈਜੂ ਬਾਵਰਾ ਦਾ ਗੀਤ ਸੀ।
ਜੀ।
ਔਰ ਉਹ ਦੁਨੀਆ ਕੇ ਰਖਵਾਲੇ ਸੁਣ ਦਰਦ ਭਰੇ ਮੇਰੇ ਨਾਲੇ।
ਜੀ।
ਕੋਹੇ ਨੂਰ ਫਿਲਮ ਵਿੱਚ ਮੇਰਾ ਖਿਆਲ ਹੈ ਕਿ ਸੰਗੀਤ ਦਾ ਹੀਰਾ ਜਿਹੜਾ ਕੋਹੇ ਨੂਰ ਹੈ ਉਹ ਮੁਹੰਮਦ ਰਫੀ ਹੈ, ਜਿਹਦਾ ਉਹ ਇੱਕ ਬਹੁਤ ਵਧੀਆ ਕਲਾਸੀਕਲ ਗੀਤ ਹੈ ਮਧੂਬਨ ਮੇ ਰਾਧਿਕਾ ਨਾਚੇ ਰੇ।
ਜੀ। ਜੀ।
ਤੇ ਅਠਵੰਜਾ ਵਿੱਚ ਇੱਕ ਗੀਤ ਸੀ ਜਿਹਨੇ ਪੰਜਾਬ ਨਹੀਂ, ਸਾਰੇ ਇੰਡੀਆ ਹੀ ਨਹੀਂ, ਵਰਲਡ 'ਚ ਧੁੰਮਾਂ ਪਾਤੀਆਂ ਸੀ, ਜਿਹੜਾ ਕਿ ਬਲਰਾਜ ਸਾਹਨੀ ਸਾਹਿਬ ਤੇ ਸ਼ੂਟ ਹੋਇਆ ਸੀ।
ਜੀ।
ਫਿਲਮ ਦਾ ਨਾਂ ਸੀ ਭਾਬੀ ਔਰ ਗਾਣਾ ਸੀ ਚੱਲ ਉੜ ਜਾ ਰੇ ਪੰਛੀ ਕਿ ਅਬ ਇਹ ਦੇਸ਼ ਹੁਆ ਬੇਗਾਨਾ।
ਜੀ। ਜੀ।
ਇੱਕ ਅਮਰ ਗੀਤ ਹੈ ਜਿਹੜਾ ਕਿ ਸਾਰੀ ਫਿਲਮ 'ਚ ਤਿੰਨ ਚਾਰ ਵਾਰੀ ਆਉਂਦਾ ਆ ਔਰ ਜਿਹੜਾ ਕਿ ਸਾਰੀ ਫਿਲਮ ਨੂੰ ਬੰਨ੍ਹ ਕੇ ਰੱਖ ਦਿੰਦਾ ਹੈ।
ਜੀ। ਜੀ। ਜੀ।
ਰਫੀ ਸਾਹਿਬ ਨੇ ਦਲੀਪ ਸਾਹਿਬ ਲਈ ਬਹੁਤ ਵਧੀਆ ਵਧੀਆ ਗੀਤ ਗਾਏ।
ਜੀ।
ਉਹ ਦੂਰ ਕੇ ਮੁਸਾਫਿਰ ਹਮਕੋ ਵੀ ਸਾਥ ਲੈ ਲੈ, ਹਮ ਰਹਿ ਗਏ ਅਕੇਲੇ।
ਜੀ ਜੀ।
ਨਾਚੇ ਮਨ ਮੇਰਾ, ਸੌਰੀ, ਮਧੂਬਨ ਮੇ ਰਾਧਿਕਾ ਨਾਚੇ ਰੇ।
ਜੀ।
ਉਸ ਤੋਂ ਬਾਅਦ ਗੰਗਾ ਯਮਨਾ ਦਾ ਇੱਕ ਗੀਤ ਬੜਾ ਪਿਆਰਾ ਸੀ, ਜਿਹਦੇ 'ਚ ਵਜੰਤੀ ਮਾਲਾ ਜਿਹੜੀ ਕਿ ਧਨੋ ਬਣੀ ਹੈ, ਉਹਦੇ ਨਾਲ ਰਫੀ ਸਾਹਿਬ ਦਾ ਇੱਕ ਗੀਤ।
ਜੀ।
ਫਿਰ ਫਿਲਮ ਸੀ ਜਿਹਦਾ ਉਹ ਗਾਣਾ ਸੀਗਾ, ਭੁੱਲ ਰਿਹਾ ਮੈਨੂੰ, ਮੈਂ ਉਦੋਂ ਲੁਧਿਆਣੇ ਉਹ ਫਿਲਮ ਵੇਖੀ ਸੀ, ਗੁਰੂ ਦੱਤ ਦੀ ਫਿਲਮ ਸੀਗੀ।
ਜੀ।
ਹਾਂ ਹਾਂ ਹਾਂ, ਗੁਲਾਮ ਤੇ ਬੇਗਮ ਤੇ ਇੱਕ ਕੀ ਸੀ ਫਿਲਮ ਦਾ ਨਾਮ, ਮਤਲਬ ਗੁਰੂ ਦੱਤ ਜੀ ਸੀਗੇ ਤੇ ਸ਼ਾਇਦ ਮੀਨਾ ਕੁਮਾਰੀ ਸੀ, ਸਾਹਿਬ ਬੀਬੀ ਔਰ ਗੁਲਾਮ, ਸਾਹਿਬ ਬੀਬੀ ਔਰ ਗੁਲਾਮ।
ਜੀ। ਜੀ। ਜੀ।